ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ, ਬਾਈ ਜਗਮੀਤ ਕੋਲੇ ਪਹੁੰਚੇ ਹਾਂ ਦੋਸਤੋ, ਵੜਿੰਗ ਪਿੰਡ ਦੇ ਵਿੱਚ। ਵਪਾਰ ਦਾ ਕੰਮ ਆ ਦੋਸਤੋ, ਚੰਗੇ ਪਸ਼ੂ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਚਾਰ ਗਾਵਾਂ ਦੋਸਤੋ ਗੱਭਣਾ, ਇੱਕ ਸੂਈ ਸਵਾਈ ਆ ਤੇ ਇੱਕ ਦੋਸਤੋ ਗੱਭਣ ਮੱਝ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਜਗਮੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਆਪਾਂ ਕਾਲੀ ਵੱਛੀ ਤੋਂ ਕਰਦੇ ਹਾਂ। ਆ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਜੀ।
ਠੀਕ ਆ। ਇੱਕ ਵਾਰੀ ਬਾਈ ਜਗਮੀਤ ਆਪਣਾ ਨੰਬਰ ਦੱਸ ਦੀਂ।
ਮੇਰਾ ਨੰਬਰ ਹੈ ਜੀ 6285910409 ਜੀ।
ਠੀਕ ਆ। ਕਿੰਨੇ ਨਗ ਆ ਬਈ ਅੱਜ?
ਨਗ ਹੈਗੇ ਆਪਣੇ ਕੋਲੇ ਪੰਜ, ਚਾਰ ਗਾਈਆਂ ਗੱਭਣਾ ਜੀ, ਇੱਕ ਸੂਈ ਸਵਾਈ ਆ।
ਠੀਕ ਆ।
ਹਾਂਜੀ, ਪੰਜ ਨਗ ਆ।
ਆ HF ਦੀ ਗੱਲ ਕਰ ਲਈਏ ਬਈ, ਕਿੰਨਵਾਂ ਸੂਆ ਸੂਣਾ ਹੈ?
ਇਹ ਪਹਿਲਾ ਸੂਆ, ਭਲੂਣ ਵੱਛੀ ਆ ਜੀ, ਪਿੰਡੋਂ ਹੀ ਲਈ ਆ, ਫਾਰਮ ਚੋਂ ਜੀ।
ਫਾਰਮ ਚੋਂ ਆਈ ਆ।
ਹਾਂਜੀ, ਹਾਂਜੀ।
ਠੀਕ ਆ। ਤੇ ਮਦਰ ਵਾਲੇ ਪਾਸੋਂ ਕੀ ਰਿਕਾਰਡ ਆ ਬਈ?
ਮਦਰ ਵਾਲੇ ਪਾਸੋਂ ਤੇ 35-36 ਕਿਲੋ ਦਾ ਦੁੱਧ ਰਿਕਾਰਡ ਆ ਜੀ।
ਠੀਕ ਆ।
ਬਹੁਤ ਵੱਡੇ ਕੱਦ ਵਜਨ ਵਾਲੀ।
ਠੀਕ ਆ। ਤੇ ਬਈ ਦਿਨ ਕਿੰਨੇ ਲੈ ਜੂ?
ਦਿਨ ਇਹਦੇ ਤੇ ਦਿਨ ਪੂਰੇ ਹੀ ਆ ਜੀ ਤਰੀਕ ਮੁਤਾਬਕ ਤਾਂ, ਉੱਤੇ ਭਾਵੇਂ ਜਿਹੜੇ ਇੱਕ ਦੋ ਦਿਨ ਲੈ ਜਾਵੇ।
ਠੀਕ ਆ। ਤੇ ਕੀ ਅਨੁਮਾਨ ਕਰਦੇ ਆ ਵੀ ਪਹਿਲੇ ਸੂਏ ਇਹ ਕਿੰਨਾ ਕੁ ਪਾ ਦੂਗੀ?
28 ਤੋਂ 29 ਕਿਲੋ, 30 ਕਿਲੋ, ਚੰਗੀ ਸੇਵਾ ਆ ਗਈ, 30 ਕਿਲੋ ਵੀ ਦੁੱਧ ਪਾ ਜੂਗੀ ਜੀ।
ਠੀਕ ਆ। ਤੇ ਕੋਈ ਸੀਮਨ ਸੂਮਨ ਦਾ ਪਤਾ ਹੋਵੇ
ਸੀਮਨ ਆਪ ਦਾ ਤਾਂ ਜੀ ਇਹਦਾ ਪਤਾ ਨਹੀਂ, ਇਹ ਅੱਗੇ ਪੈਪਰ ਤੋਂ ਗੱਭਣ ਆ ਜੀ।
ਪੈਪਰ ਬੁੱਲ ਤੋਂ ਗੱਭਣ। ਠੀਕ ਆ। ਲਓ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, HF ਸੋਹਣੀ ਆ ਦੋਸਤੋ।
ਮੂੰਹੋਂ ਦੋ ਦੰਦ ਆ।
ਮੂੰਹੋਂ ਦੋ ਦੰਦ ਦੱਸਦਾ ਬਾਈ। ਬਾਕੀ ਦਿਨ ਆ ਜਿਹੜੇ ਦੋਸਤੋ ਬਾਈਆਂ ਦਾ ਪੂਰੇ ਹੋ ਚੁੱਕੇ ਆ, ਦਿਨ ਇੱਕ ਦੋ ਦਿਨ ਹੋ ਸਕਦਾ ਵੀ ਲੈ ਜੇ। ਸੀਲ ਠੰਡੀ ਦੀ ਗੱਲ ਕਰੀਏ ਨਾ, ਵੇਖ ਸਕਦੇ ਆ ਦੋਸਤੋ, ਸੀਲ ਠੰਡੀ ਦਾ ਕੋਈ ਅੰਤ ਨਹੀਂ ਦੋਸਤੋ। ਹਵਾਨਾ ਵੀ ਦੋਸਤੋ ਕਰਮ ਵਾਲੀ ਸੋਹਣਾ ਫਿਕਸ ਜਿਹਾ ਹੀ ਤਿਆਰ ਕੀਤਾ ਹੋਇਆ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਵੇਖ ਸਕਦੇ ਆ। ਬਹੁਤ ਸੀਲ ਸਾਊ ਆ, ਪੂਰੇ ਵੱਡੇ ਕੱਦ ਕਾਠ ਵਾਲੀ ਆ। ਪਹਿਲਾ ਸੂਆ ਹੀ ਦੋਸਤੋ ਵਹਿੜ ਸੂੰਦੀ ਆ। ਬਾਈਆਂ ਦਾ ਹੋ ਸਕਦਾ ਵੀ ਅਨੁਮਾਨ ਆ, ਜਿਹੜੇ ਹਿਸਾਬ ਨਾਲ ਮਾਂ ਦਾ ਰਿਕਾਰਡ ਚੰਗਾ ਰਿਹਾ ਤੇ ਇਹ ਵੀ ਦੋਸਤੋ 35-36 ਲੀਟਰ ਦਾ ਰਿਕਾਰਡ ਆ ਜਿਵੇਂ ਮਾਂ ਦਾ। ਮੂੰਹੋਂ ਦੋਸਤੋ ਦੋ ਦੰਦ ਆ, ਵੇਖ ਸਕਦੇ ਆ ਕਨਫਰਮ। ਤੇ ਅਨੁਮਾਨ ਆ ਵੀ ਬਾਈਆਂ ਦਾ ਇਹਨੇ ਵੀ 30 ਲੀਟਰ ਦੇ ਲਗਭਗ ਪਾ ਦੇਣਾ, ਕਿਉਂਕਿ ਮਾਂ ਦਾ ਰਿਕਾਰਡ ਚੰਗਾ ਰਿਹਾ। ਕੱਦ ਕਾਠ ਦੀ ਗੱਲ ਕਰੀਏ, ਵੇਲ ਵੂਲ ਦੀ ਚੰਗੀ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾਉਣੀ ਨਹੀਂ ਕਿਉਂਕਿ ਬਾਰਿਸ਼ ਹੋਈ ਆ, ਆਸੇ-ਪਾਸੇ ਗਿੱਲਾ ਥਾਂ। ਤਸੱਲੀ ਤੁਸੀਂ ਇੱਥੇ ਆ ਕੇ ਆਪਦੀ ਹਰੇਕ ਪਸ਼ੂ ਦੀ ਕਰ ਲੈਣੀ ਆ। ਵੇਖ ਸਕਦੇ ਆ ਗੈਪ ਸਾਈਜ਼ ਸੋਹਣਾ, ਥਣ ਵੀ ਦੋਸਤੋ ਮੁੱਠੀ ਚਵਾਈ ਵਾਲਾ ਲੱਗਿਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਦੇ ਆ, ਵੇਖ ਸਕਦੇ ਆ ਬਿਲਕੁਲ ਸਾਫ ਸੁਥਰਾ। ਤਸੱਲੀ ਤੁਸੀਂ ਇਦਾਂ ਹੀ ਕਰਨੀ ਆ ਅੱਜ, ਕਿਉਂਕਿ ਬਾਰਿਸ਼ ਕਰਕੇ ਆਸੇ-ਪਾਸੇ ਚਿੱਕੜ ਆ, ਕਈ ਪਸ਼ੂ ਤਿਲਕ ਜਾਂਦਾ। ਦੇਖ ਸਕਦੇ ਆ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਫਿਕਸ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਦੇਖ ਸਕਦੇ ਆ।
ਬਹੁਤ ਸੋਹਣਾ ਹੱਥੀਂ ਚਵਾਈ ਵਾਲਾ ਦੋਸਤੋ ਥਣ ਲੱਗਿਆ ਤੇ ਫੇਸ ਵੀ ਚੰਗਾ ਦੋਸਤੋ, ਕੱਦ ਕਾਠ ਵੇਲ ਬੂਲ ਚੰਗੀ ਆ। ਬਾਈ ਜਗਮੀਤ, ਇਹਦਾ ਰੇਟ ਕੀ ਕਰਾਂਗੇ?
ਇਹਦਾ ਰੇਟ ਜੀ ਕਿਹੜਾ ਮਰਜ਼ੀ ਕਰਾ ਲਓ, 1,05,000 ਦੀ ਵੈੜ ਦੇ ਦਾਂਗੇ।
1.5 ਦੀ ਦੇ ਦਿਆਂਗੇ।
ਹਾਂਜੀ।
ਠੀਕ ਆ, ਥੋੜਾ ਬਹੁਤਾ ਕੋਈ ਮਾਣ ਤਾਨ ਕਰ ਠੀਕ ਆ, ਲਓ ਵੀ 1.5 ਦੇ ਵਿੱਚੋਂ ਥੋੜਾ ਬਹੁਤਾ ਤੁਹਾਡਾ ਮਾਣ ਤਾਨ ਇੱਥੇ ਆਇਆਂ ਦਾ ਹੋ ਜਾਣਾ।
ਮਾਣ ਤਾਨ ਕਰਦਾ ਜੀ।
ਤੇ 2 ਨੰਬਰ ਬਾਈ ਜਰਸੀ ਕ੍ਰਾਸ ਦੀ ਗੱਲ ਕਰੀਏ।
ਇਹ ਦੂਜਾ ਸੂਆ ਸੂਣੀ ਆ ਜੀ।
ਇਹ ਦੂਜਾ ਸੂਆ ਸੂਣੀ ਆ। ਇਹਦੇ ਦਿਨ ਕਿੰਨੇ ਪਏ ਆ ਬਾਈ?
ਇਹਦੇ 10 ਦਿਨ ਪਏ ਆ ਸਹੀ।
ਇਹਦੇ 10 ਦਿਨ ਪਏ ਆ। ਠੀਕ ਆ। ਤੇ ਬਈ ਪਹਿਲੇ ਸੂਏ ਦਾ ਕੋਈ ਦੁੱਧ ਰਿਕਾਰਡ ਮਾਲਕਾਂ ਨੇ ਦੱਸਿਆ ਹੋਵੇ?
ਹਾਂਜੀ, ਮਾਲਕਾਂ ਨੇ ਦੁੱਧ ਦਿੱਤਾ 14 ਕਿਲੋ ਪਹਿਲਣ ਥੱਲੇ।
ਪਹਿਲਣ ਥੱਲੇ।
ਹਾਂਜੀ।
ਐਤਕੀਂ ਕੀ ਅਨੁਮਾਨ ਕਰਦੇ ਆ ਬਾਈ?
ਅਨੁਮਾਨ ਤਾਂ ਜੀ 14 ਕਿਲੋ ਦੇਊਗੀ ਤੇ ਬਾਕੀ ਅਗਲੇ ਦੀ ਸੇਵਾ ਤੇ।
ਠੀਕ ਆ। ਤੇ ਦਿਨ ਬਾਈ ਕਿੰਨੇ ਲੈ ਜੂਗੀ?
ਦਿਨ ਇਹਦੇ 10 ਪਏ ਆ ਜੀ।
10 ਦਿਨ ਪਏ ਆ। ਲਓ ਵੀ 10 ਦਿਨਾਂ ਦੀ ਕੱਚੀ ਆ ਜੇ ਗੱਲ ਕਰੀਏ। ਹਵਾਨੇ 'ਚ ਢਿੱਲ ਵਿਖਾ ਦਿੰਨੇ ਆ, ਕੱਦ ਕਾਠ ਵੇਲ ਬੂਲ ਚੰਗੀ ਆ। ਦੇਖ ਸਕਦੇ ਆ, ਢਿੱਲ ਹਵਾਨੇ ਦੇ ਵਿੱਚ ਜੇ ਗੱਲ ਕਰੀਏ ਨਾ ਕਾਫੀ ਪਈ ਆ, ਅਨੁਮਾਨ ਤੁਹਾਨੂੰ ਹੋ ਜਾਣਾ। ਫੇਸ ਵੇਖ ਸਕਦੇ ਆ, ਕ੍ਰਾਸ ਅੰਗ ਦੇ ਵਿੱਚ ਆ। ਥਣਾਂ ਦਾ ਸਾਈਜ਼ ਗੈਪ ਵੇਖ ਸਕਦੇ ਆ। ਹਵਾਨੇ 'ਚ ਤੁਹਾਨੂੰ ਅਨੁਮਾਨ ਆ ਵੀ ਜਿਹੜੇ ਹਿਸਾਬ ਨਾਲ ਬਾਈ ਦਾ ਵੀ 10 ਦਿਨ ਪਏ, ਢਿੱਲ ਕਾਫੀ ਪਈ ਆ। 10 ਦਿਨ ਨਹੀਂ ਤਾਂ ਹਫਤਾ ਤਾਂ ਲੈ ਹੀ ਜਾਣਾ ਇਹਨੇ, 7-8 ਦਿਨ, ਤੇ ਸੋਹਣਾ ਹਵਾਨਾ ਤਿਆਰ ਕਰ ਜਾਣਾ। ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ, ਵੇਲ ਬੂਲ ਚੰਗੀ ਆ ਤੇ ਫਿਕਸ ਜਿਹਾ ਹੀ ਹਵਾਨਾ ਇਹਨੇ ਕਰਮਾਂ ਵਾਲੀ ਨੇ ਰੱਖਣਾ ਦੋਸਤੋ, ਦੇਖ ਸਕਦੇ ਆ। ਬਾਕੀ ਸੋਹਣਾ ਕੱਦ ਕਾਠ ਆ। ਬਾਈ ਜਗਮੀਤ, ਇਹਦਾ ਰੇਟ ਕੀ ਕਰਦੇ ਆ?
ਅੱਜ ਇਹਦਾ ਰੇਟ ਜੀ 52,000 ਰੁਪਏ।
52,000 ਰੁਪਏ ਇਹਦਾ ਰੇਟ।
ਤਿਆਰ ਹੋਈ 65,000 ਦੇ ਵਿੱਚ।
ਠੀਕ ਆ। ਲਓ ਵੀ ਅੱਜ ਦਾ ਰੇਟ ਬਾਈਆਂ ਦਾ 52,000 ਆ ਤੇ ਜਦੋਂ ਤਿਆਰ ਹੋ ਗਈ ਉਦੋਂ ਦਾ ਰੇਟ ਦੋਸਤੋ 65,000 ਰੁਪਏ ਹੋਊਗਾ ਬਾਈਆਂ ਦਾ, ਕਿਉਂਕਿ ਹੁਣ 8-10 ਦਿਨਾਂ ਦੀ ਕੱਚੀ ਆ। ਇਸ ਤੋਂ ਅੱਗੇ 3 ਨੰਬਰ ਜਰਸੀ ਦੀ ਗੱਲ ਕਰ ਲਈਏ ਬਈ।
ਇਹ ਦੂਜਾ ਸੂਆ ਹੁਣ ਸੂਣਾ ਬਾਈ।
ਦੂਜਾ ਸੂਆ ਹੀ ਇਹ ਸੂਣੀ ਆ।
ਹਾਂਜੀ।
ਠੀਕ ਆ, ਇਹ ਕਿੰਨੇ ਦਿਨ ਲੈ ਜੂਗੀ ਬਾਈ?
ਇਹਦੇ ਦਿਨ ਤਕਰੀਬਨ ਇਹਦੇ ਵੀ ਪੂਰੇ ਆ ਜੀ, ਇੱਕ ਦੋ ਦਿਨ ਉੱਤੇ ਤਾਂ ਭਾਵੇਂ ਲੈ।
ਠੀਕ ਆ, ਇੱਕ ਦੋ ਦਿਨ ਅਨੁਮਾਨ ਆ ਵੀ ਇਹ ਵੀ ਲਿਜਾ ਸਕਦੀ ਆ, ਦਿਨ ਪੂਰੇ ਹੀ ਆ ਤਕਰੀਬਨ। ਇਹਦਾ ਬਈ ਪਹਿਲੇ ਸੂਏ ਦਾ ਕੋਈ ਦੁੱਧ ਰਿਕਾਰਡ ਮੰਗਾਇਆ?
20 ਕਿਲੋ ਦਾ ਦੁੱਧ ਰਿਕਾਰਡ ਆ ਜੀ।
ਠੀਕ ਆ, ਇਹਦਾ 20 ਕਿਲੋ ਦਾ ਦੁੱਧ ਰਿਕਾਰਡ ਆ। ਲਓ ਬਈ, ਇਹ ਮੀਡੀਅਮ ਕੱਦ ਦੇ ਵਿੱਚ ਆ, ਜੇ ਗੱਲ ਕਰੀਏ ਨਾ ਛੋਟੀ ਨਹੀਂ ਕਹਿ ਸਕਦੇ।
ਸੀਲ ਠੰਡੀ ਬਹੁਤ ਆ।
ਸੀਲ ਸਾਊ ਆ ਦੋਸਤੋ, ਬਿਲਕੁਲ ਵੇਖ ਸਕਦੇ ਆ, ਫੇਸ ਵੇਖ ਸਕਦੇ ਆ।
ਮੁੱਠੀ ਵਾਲਾ
ਤੇ ਬਾਕੀ ਦੋਸਤੋ ਬਾਈ ਹੱਥ ਮਾਰ ਰਿਹਾ, ਵੇਖ ਸਕਦੇ ਆ।
ਥਣ ਵੀ ਮੁੱਠੀ ਵਾਲਾ ਲੱਗਿਆ।
ਥਣ ਵੀ ਮੁੱਠੀ ਵਾਲਾ ਦੋਸਤੋ, ਇੱਕ ਦੋ ਦਿਨ ਅਨੁਮਾਨ ਆ ਵੀ ਇਹਨੇ ਲੈ ਜਾਣੇ ਆ। ਹਵਾਨੇ ਦੇ ਵਿੱਚ ਢਿੱਲ ਪਈ ਆ, ਥਣਾਂ ਦੇ ਵਿੱਚ ਜੇ ਗੱਲ ਕਰੀਏ ਨਾ ਜੋਸ਼ ਨਹੀਂ ਪੂਰਾ ਭਰਿਆ ਗਾ। ਵੇਖ ਸਕਦੇ ਆ, ਸਾਈਜ਼ ਵੀ ਸੋਹਣਾ, ਗੈਪ ਵੀ ਚੰਗਾ ਦੋਸਤੋ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਨਾ ਹੀ ਦੋਸਤੋ ਗੱਲ ਕਰੀਏ ਬਾਹਲੀ ਛੋਟੀ ਹੈ ਤੇ ਨਾ ਹੀ ਬਾਹਲੀ ਵੱਡੀ ਹੈ।
ਆਮ ਜਰਸੀਆਂ ਵਾਲਾ ਸਹੀ ਹੈ ਜੀ, 4.5 ਫੁੱਟ ਜਮਾਂ ਜੈਨੂਅਨ।
ਸੋਹਣਾ ਹਵਾਨਾ ਤਿਆਰ ਕੀਤਾ, ਕੋਈ ਫੋੜ ਛਾਂਗ ਨਹੀਂ, ਦੇਖ ਸਕਦੇ ਆ।
ਸੇਮ ਸਾਈਜ਼ ਦੇ ਵਿੱਚ ਥਣ ਆ ਜੇ ਗੱਲ ਕਰੀਏ, ਇੱਥੇ ਆਉਂਗੇ ਤਾਂ ਤੁਹਾਡੇ ਇਹ ਵੀ ਜ਼ਰੂਰ ਪਸੰਦ ਆਊ। ਫੇਸ ਚੈੱਕ ਕਰ ਸਕਦੇ ਆ, ਸੋਹਣਾ ਫੇਸ ਆ ਦੋਸਤੋ। ਬਈ ਜਗਮੀਤ, ਇਹਦਾ ਰੇਟ ਕੀ ਕਰਦੇ ਆ ਜੀ?
ਇਹ 85,000 ਰੁਪਏ ਦੇ ਦਾਂਗੇ।
ਇਹ 85,000 ਦੀ ਦੇ ਦਿਆਂਗੇ।
ਇਹ ਤੋਰ ਕੇ ਵੀ ਵਿਖਾ ਦਿੰਨੇ ਆਪਾਂ।
ਠੀਕ ਆ। ਲੈ ਵੀ ਇਹਦਾ ਗੇੜਾ ਕਢਾ ਦਿੰਨੇ ਆ। ਬਾਈ ਕਹਿੰਦਾ ਇਹ ਸੀਲ ਸਾਊ ਹੈਗੀ ਆ। ਤੁਰੀ ਜਾਂਦੀ ਤੋਂ ਤੁਹਾਨੂੰ ਇਹਦੀ ਹਵਾਨੇ ਦੀ ਜੱਜਮੈਂਟ ਹੋ ਜਾਣੀ ਆ। ਦੇਖ ਸਕਦੇ ਆ, ਸੋਹਣਾ ਦੋਸਤੋ ਕਰਮ ਵਾਲੀ ਨੇ ਹਵਾਨਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ। ਮੋੜ ਲਾ ਬਾਈ ਜਗਮੀਤ, ਕੋਈ ਨਹੀਂ।
ਬਹੁਤ
ਜੱਜਮੈਂਟ ਦੋਸਤੋ ਤੁਹਾਨੂੰ ਹੋ ਜਾਣੀ, ਕਿਉਂਕਿ ਆ ਚਿੱਕੜ ਹੈਗਾ, ਕਈ ਪਸ਼ੂ ਨਾ ਕਾਹਲ ਕਰਦੇ ਆ ਤੁਰਨ ਦੇ ਵਿੱਚ, ਇਸੇ ਕਰਕੇ ਬਾਕੀ ਪਸ਼ੂ ਨਹੀਂ ਤੋਰੇਗੇ। ਇਹ ਸੀਲ ਸਾਊ ਸੀ, ਬਾਈਆਂ ਦਾ ਤੋਰ ਦਿੰਨੇ ਆ, ਕਈ ਵਾਰੀ ਪਸ਼ੂ ਡਰ ਜਾਂਦਾ, ਸੱਟ ਫੇਟ ਨਾ ਖਾ ਲੇ ਬਾਈਆਂ ਦਾ। ਬਾਕੀ ਤੁਸੀਂ ਇੱਥੇ ਆ ਕੇ ਜਿਹੜੇ ਵੀਰ ਨੇ ਕੋਈ ਪਸ਼ੂ ਖਰੀਦਣਾ ਹੋਵੇ, ਤਸੱਲੀ ਤੁਸੀਂ ਕਰਨੀ ਆ। ਇਹਦਾ ਰੇਟ ਆ ਬਾਈ 85,000।
ਇਹ 85,000 ਚ ਮਾਣ ਤਾਣ ਹੀ ਹੋਊਗਾ ਬਈ, ਮੱਝ ਵਰਗੀ ਗਾਂ ਵਧੀਆ।
ਲਓ ਬਈ, ਬਾਈਆਂ ਦਾ ਸੀਲ ਸਾਊ ਆ, ਮੱਝ ਵਰਗੀ ਗਾਂ ਵਾਕਈ।
ਮੁੱਠੀ ਵਾਲਾ ਥਣ ਲੱਗਿਆ ਵਧੀਆ।
ਥਣ ਵੀ ਸੋਹਣਾ, ਹਵਾਨਾ ਵੀ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ। ਇਸ ਤੋਂ ਅੱਗੇ ਦੋਸਤੋ ਪੰਜਾਬ ਵਾਲੀ ਜਰਸੀ ਕਹਿ ਸਕਦੇ ਆ, ਬਹੁਤ ਵੱਖਰਾ ਜਿਹਾ ਰੰਗ ਆ ਦੋਸਤੋ, ਗੇਰੂ ਜਿਹੇ ਰੰਗ ਦੇ ਵਿੱਚ ਹੈਗੀ ਆ। ਬਾਈ ਜੀ, ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਣਾ?
ਇਹ ਤੀਜਾ ਸੂਆ ਐਤਕੀਂ ਸੂਣਾ ਜੀ।
ਤੀਜਾ ਸੂਆ ਇਹ ਸੂਣੀ ਆ।
ਹਾਂਜੀ, ਹਾਂਜੀ।
ਠੀਕ ਆ। ਤੇ ਬਈ ਦਿਨ ਕਿੰਨੇ ਲੈ ਜੂ ਇਹ?
ਦਿਨ ਇਹਦੇ ਸਹੀ 10 ਦਿਨ ਪਏ ਆ ਜੀ।
10 ਦਿਨ ਇਹ ਨਹੀਂ ਪਏ।
ਹਾਂਜੀ, ਸੀਲ ਠੰਡੀ ਇਹ ਵੀ ਬਹੁਤ ਆ ਕਰਮ ਵਾਲੀ।
ਸੀਲ ਸਾਊ ਦੀ ਗੱਲ ਕਰੀਏ, ਇਹ ਵੀ ਚੰਗੀ ਆ। ਥਣਾਂ ਦਾ ਸਾਈਜ਼ ਆ, ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਕਬਹਿਣੀ ਵਾਲੇ ਪਾਸੇ ਦੋਸਤੋ ਜੇ ਗੱਲ ਕਰੀਏ, ਥੋੜੀ ਭਲ ਜ਼ਿਆਦੇ ਕਰੀ ਬੈਠੀ ਆ। ਉਰਲਾ ਥਣ ਤੁਹਾਨੂੰ ਤਾਂ ਹੀ ਟੇਢਾ ਜਿਹਾ ਦੀਂਹਦਾ ਹੋਊਗਾ। ਮਗਰਲੇ ਪਾਸੇ ਤੁਹਾਨੂੰ ਜੱਜਮੈਂਟ ਕਰਾਉਣੇ ਆ, ਕਿਉਂਕਿ ਭਲ ਦਾ ਪਤਾ ਲੱਗ ਜੂਗਾ ਤੁਹਾਨੂੰ। ਥਣ ਇਹਦਾ ਵੀ ਦੋਸਤੋ ਸੋਹਣਾ, ਜੇ ਗੱਲ ਕਰੀਏ, ਛੋਟਾ ਨਹੀਂ। ਦੇਖ ਸਕਦੇ ਆ, ਇੱਕ ਪਾਸੇ ਤੋਂ ਤੁਹਾਨੂੰ ਅਨੁਮਾਨ ਹੋ ਜਾਣਾ ਹੈ, ਕਿਉਂਕਿ ਭਲ ਹੈਗੀ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹੈ ਜਿਹੜੀ ਕਰਵਾ ਦਿੰਦੇ ਆ। ਫੇਸ ਇਹਦਾ ਵੀ ਦੋਸਤੋ ਬਹੁਤ ਪਿਆਰਾ ਜਿਹਾ ਫੇਸ ਆ ਤੇ ਕੱਦ ਕਾਠ ਵੀ ਸੋਹਣਾ, ਵੇਲ ਵੂਲ ਵੀ ਚੰਗੀ ਆ, ਦੇਖ ਸਕਦੇ ਆ। ਇਹ ਵੈੜ ਜੇ ਗੱਲ ਕਰੀਏ, ਤੀਜਾ ਸੂਆ ਬਾਈਆਂ ਦਾ ਸੂਣੀ ਆ। ਬਾਈ ਜਗਮੀਤ, ਇਹਦਾ ਰੇਟ ਕੀ ਰਹੂਗਾ?
ਇਹਦਾ 57,000 ਰੁਪਇਆ ਜਾਇਜ਼।
ਇਹਦਾ 57,000। ਠੀਕ ਆ। ਲਓ ਵੀ ਇਹਦਾ ਰੇਟ ਬਾਈਆਂ ਦਾ 57,000, ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜੂ। ਇਸ ਤੋਂ ਅੱਗੇ ਦੋਸਤੋ ਮੱਝ ਦੀ ਜਾਣਕਾਰੀ ਲੈਂਦੇ ਆ ਬਾਈ। ਬਾਈ, ਮੱਝ ਦੀ ਗੱਲ ਕਰੀਏ, ਮੱਝ ਕਿੰਨਵਾਂ ਸੂਆ ਸੂਣੀ?
ਇਹ ਚੌਥਾ ਸੂਆ ਹੈ ਤੇ ਰੀਝ ਨਾਲ ਸੂਣਾ ਜੀ।
ਠੀਕ ਹੈ, ਚੌਥਾ ਸੂਆ ਸੂਣਾ।
ਹਾਂਜੀ।
ਠੀਕ ਆ ਬਾਈ, ਦੁੱਧ ਕਿੰਨਾ ਕੁ ਪਾ ਦਿੰਦੀ ਕੋਈ ਮਾਲਕ?
ਤੀਜੇ ਸੂਏ 15 ਕਿਲੋ ਦੁੱਧ ਚੋਇਆ ਜੀ ਅਸੀਂ।
15 ਕਿਲੋ ਦਾ ਜਾਣੀ ਕਿ ਦੁੱਧ ਕਪੈਸਿਟੀ ਹੈਗੀ ਹੈ ਜੀ।
ਹਾਂਜੀ, ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਲੈ ਜੂ ਬਾਈ ਜਗਮੀਤ?
ਦਿਨ ਤਾਂ ਜੀ ਹਫਤਾ ਲੈ ਜੂ ਜੀ ਇੱਕ।
ਹਫਤਾ ਇੱਕ ਲੈ ਜੂ। ਲਓ ਵੀ ਚੰਗੀ ਵਜਨ ਵਾਲੀ ਦੋਸਤੋ ਜੇ ਗੱਲ ਕਰੀਏ ਨਾ ਮੱਝ ਹੈਗੀ ਆ, ਵੇਖ ਸਕਦੇ ਆ, ਪਤਲੀ ਚਮੜੀ ਦੇ ਵਿੱਚ ਆ। ਬਾਈਆਂ ਦਾ 15 ਕਿਲੋ ਮਾਲਕਾਂ ਨੇ ਦੁੱਧ ਦੱਸਿਆ ਦੋਸਤੋ। ਜੇ ਆਮ ਘਰੇ ਹੋਵੇ ਨਾ ਦੋਸਤੋ ਐਡਾ ਹਵਾਨਾ ਤੇ ਅਗਲਾ 20 ਕਿਲੋ ਵੀ ਦੱਸ ਸਕਦਾ। ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਖੁੱਲਾ। ਤੇ ਅਨੁਮਾਨ ਆ ਦੋਸਤੋ ਵੀ ਜੇ 8-7 ਦਿਨ ਲਿਜਾਂਦੀ ਹੈ ਤਾਂ ਹਵਾਨਾ ਇਹਨੇ ਹੋਰ ਵੀ ਦੋਸਤੋ ਭਰ ਜਾਣਾ, ਕਿਉਂਕਿ ਢਿੱਲ ਪਈ ਹੈ ਹਵਾਨੇ 'ਚ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਸੇਮ ਸਾਈਜ਼ ਆ ਚਾਰੇ ਥਣਾਂ ਦਾ। ਬਾਕੀ ਦੋਸਤੋ ਸਿੰਗ ਦੀ ਗੱਲ ਕਰੀਏ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਪੂਰੇ ਵਜਨ ਵਾਲੀ ਆ। ਬਾਈ ਜਗਮੀਤ, ਇਹਦਾ ਕੀ ਰੇਟ ਰਹੂਗਾ?
ਇਹਦਾ ਜੀ ਕੋਈ ਡੇਢ ਨਹੀਂ, ਕੋਈ ਦੋ ਨਹੀਂ ਮੰਗਦੇ ਜੀ ਆਪਾਂ, ਵੀਡੀਓ ਤੇ ਆਮ ਮੰਗਦੇ ਆ, ਤੁਹਾਨੂੰ ਵੀ ਪਤਾ ਹੀ ਆ। ਆਪਾਂ 1,35,000 ਦੀ ਮੱਝ ਦੇ ਦਾਂਗੇ।
1.35 ਦੀ ਦੇ ਲਓ ਬਈ, 1,35,000 ਰੁਪਏ ਇਹਦਾ ਰੇਟ ਆ, ਮਾਣ ਤਾਨ ਇਹਦੇ ਵਿੱਚੋਂ ਵੀ ਹੋ ਜਾਊਗਾ ਜਿਹੜਾ ਵੀਰ ਇੱਥੇ ਆਊਗਾ।
ਹਾਂਜੀ, ਹਾਂਜੀ।
ਇਸ ਤੋਂ ਅੱਗੇ ਦੋਸਤੋ ਇੱਕ ਬਾਈ ਕੋਲੇ ਸੂਈ ਸਵਾਈ HF ਆ, ਉਹਦੇ ਬਾਰੇ ਜਾਣਕਾਰੀ ਲੈਂਦੇ ਆ। ਅੰਦਰ ਖੜੀ ਆ। ਬਾਈ ਜਗਮੀਤ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਪਰਸੋਂ ਸੂਈ ਆ ਜੀ।
ਅੱਛਾ, ਤੀਜਾ ਦਿਨ ਹੋ ਗਿਆ।
ਤੀਜਾ ਡੰਗ ਜੀ।
ਠੀਕ ਆ। ਤੇ ਬੌਲਾ ਬਾਈ ਇਸ ਵਕਤ ਜੇ ਗੱਲ ਕਰੀਏ ਕਿੰਨਾ ਕਾ?
15 ਕਿਲੋ ਜੀ ਕੰਡੇ ਵਾਲਾ ਬੋਲਾ, ਭਾਵੇਂ ਦੋ ਡੰਗ ਤਿੰਨ ਡੰਗ ਅਗਲਾ ਚੋ ਕੇ ਵੀ ਲਿਜਾ ਸਕਦਾ।
ਠੀਕ ਆ।
ਵੱਛੀ ਮਗਰ ਆ।
ਵੱਛੀ ਮਗਰ ਆ।
ਆਕਾਸ਼ਦੀਪ ਸੀਮਨ ਦੀ ਹੈ ਜੀ।
ਠੀਕ, ਕਿਹੜੇ ਸੀਮਨ ਦੀ?
ਆਕਾਸ਼ਦੀਪ ਦੀ।
ਆਕਾਸ਼ਦੀਪ ਦੀ ਵੱਛੀ ਆ। ਠੀਕ ਆ, ਜੇਰ ਜੂਰ ਓਕੇ ਆ ਬਾਈ?
ਜੇਰ ਜੂਰ ਵਧੀਆ, ਆਪਣੇ ਕੋਲ ਬਕਾਇਦਾ ਇਹਦੀ ਵੀਡੀਓ ਵੀ ਹੈ।
ਠੀਕ ਆ, ਧਾਰਾਂ ਧੂਰਾਂ ਦੀ ਸਾਫ ਆ ਬਾਈ?
ਧਾਰਾਂ ਧੂਰਾਂ ਸੋਨੇ ਵਰਗੀ ਹੈ ਜੀ ਬਾਈ, 100 ਚ 100 ਹੀ ਆ। ਸੀਲ ਠੰਡੀ ਆ, ਭਾਵੇਂ ਆਈਂ ਬਹਿ ਜੇ, ਕੋਈ ਮਰਜ਼ੀ ਬੰਦਾ ਬਹਿ ਜਾਵੇ।
ਲਓ ਬਈ, ਸ਼ਾਮ ਦਾ ਵੇਲਾ, ਹਵਾਨੇ ਦੀ ਫੁੱਲ ਤਿਆਰੀ ਹੈ, ਤੀਜਾ ਦਿਨ ਹੋ ਗਿਆ ਸੂਈ ਨੂੰ, ਜੇਰ ਜੂਰ ਓਕੇ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ ਦੋਸਤੋ, ਬਿਲਕੁਲ ਦੋਸਤੋ ਸਾਫ ਸੁਥਰਾ ਥਣ ਆ, ਮੁੱਠੀ ਚਵਾਈ ਵਾਲਾ।
ਲੇਵੇ ਦੇ
ਹਵਾਨੇ ਤੇ ਨਾੜਾਂ ਵੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ। ਸ਼ਾਮ ਦਾ ਜੇ ਗੱਲ ਕਰੀਏ, 6, 6:15 ਦਾ ਟਾਈਮ ਹੈਗਾ, ਉਸ ਢੰਗ ਨਾਲ ਦੀ ਜੱਜਮੈਂਟ ਕਰ ਲਿਓ ਜੀ। ਵੱਛੀ ਨੂੰ ਦੋਸਤੋ ਜਨਮ ਦਿੱਤਾ, ਆਕਾਸ਼ਦੀਪ ਦੀ ਬਾਈਆਂ ਦਾ ਵੱਛੀ ਆ ਮਗਰ। ਥੋੜਾ ਜਿਹਾ ਨਾ ਜੇ ਗੱਲ ਕਰੀਏ ਕ੍ਰਾਸ ਅੰਗ ਜ਼ਰੂਰ ਆ ਵੱਛੀ ਵੈੜ। ਦੁੱਧ ਜੇ ਗੱਲ ਕਰੀਏ ਸੋਹਣਾ ਪਿਆਊਗੀ, ਕਿਉਂਕਿ ਗਰਮੀ ਗੁਰਮੀ ਘੱਟ ਬਣਾ।
ਬਾਹਲੀ ਠੰਡੀ ਵੈੜ ਆ ਬਾਈ, ਜਿਵੇਂ ਮਰਜ਼ੀ ਅਗਲਾ ਦੋਵੇਂ ਪਾਸੇ ਬਹਿ ਕੇ ਚੋ ਸਕਦਾ ਹੈ।
ਜਿਹੜੇ ਵੀਰ ਨੇ ਦੋਸਤੋ ਘਰੇ ਦੁੱਧ ਪੀਣ ਨੂੰ ਲੈਣੀ ਹੈ, ਬਹੁਤ ਚੰਗੀ ਠੰਡੀ ਸੀਲ ਆ ਦੋਸਤੋ ਵੈੜ। ਤੇ ਬਾਈ ਜਗਮੀਤ, ਇਹਦਾ ਕੀ ਰੇਟ ਰਹੂਗਾ?
ਇਹ 75,000 ਰੁਪਏ ਦੀ ਵੈੜ ਦੇ ਦਾਂਗੇ।
75,000 ਦੀ?
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਜਿਹੜੇ ਵੀਰ ਦੇ ਇੱਥੇ ਕੋਈ ਵੀ ਨਗ ਪਸੰਦ ਹੋਵੇ ਤਾਂ ਵਿੜੰਗ ਪਿੰਡ ਦੇ ਵਿੱਚ ਆ ਕੇ ਤੁਸੀਂ ਤਸੱਲੀ ਕਰ ਲੈਣੀ ਆ। ਇਹ ਦੋਸਤੋ ਵੈੜ ਜੇ ਗੱਲ ਕਰੀਏ ਸੂਈ ਸਵਾਈ ਆ। ਬਾਕੀ ਦੋਸਤੋ ਸਾਰੇ ਨਗ ਪੰਜੇ ਗੱਭਣ ਸੀ ਬਾਈ ਕੋਲੇ। ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਦੋਸਤੋ ਮੇਰਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।